ਕੁਝ ਦਿਨਾਂ ਤੋਂ ਪੰਜਾਬ বিজেপি ਦੇ ਪ੍ਰਧਾਨ ਸੁਨੀਲ ਜਾਖੜ ਜੀ ਰਾਜਨੀਤਿਕ ਪਰਦੇ ਤੋਂ ਬਿਲਕੁਲ ਗਾਇਬ ਨੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਪੰਜਾਬ ਦੇ دریاਵਾ ਦੇ ਉੱਤੇ ਔਰ BBMP ਦੇ ਉੱਤੇ ਹਮਲੇ ਕਰ ਰਹੀ ਹੈ ਉਸ ਵਕਤ ਸੁਨੀਲ ਜਾਖੜ ਜੀ ਦੀ ਆਵਾਜ਼ ਬਿਲਕੁਲ ਖਾਮੋਸ਼ ਹੈ ਔਰ ਕੇਂਦਰ ਸਰਕਾਰ BBMP ਦੇ ਵਿੱਚ ਹਿਮਾਚਲ ਅਤੇ ਰਾਜਸਥਾਨ ਨੂੰ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦਾ ਹੈਗਾ ਜਿਸ ਦਿਨਾਂ ਪੰਜਾਬ ਦੇ ਹੱਕ ਕਮਜ਼ੋਰ ਹੋਣਗੇ ਔਰ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਹੋਏਗਾ ਔਰ ਇਸ ਮੁੱਦੇ ਦੇ ਉੱਤੇ ਬੀਜੇਪੀ ਨetaਵਾਂ ਨੇ ਬਿਲਕੁਲ ਚੁੱਪੀਤਾ ਹੀ ਹੋਈ ਹੈ। ਔਰ ਉਹਨਾਂ ਦੀ ਚੁੱਪੀ ਬਾਰੇ ਲੋਕਾਂ ਦੇ ਮਨਾਂ ਵਿੱਚ ਇਹੀ ਆਉਂਦਾ ਹੈ ਕਿ ਉਹਨਾਂ ਦੀ ਇਹ ਖਾਮੋਸ਼ੀ ਕਿਤੇ ਕੇਂਦਰ ਸਰਕਾਰ ਦੀ ਖੁਸ਼ਾਮਤ ਤਾਂ ਨਹੀਂ ਹੈਗਾ। ਕਿਉਂਕਿ ਗੱਲ-ਗੱਲ ਦੇ ਉੱਤੇ ਟਵੀਟ ਕਰਨ ਵਾਲੇ, ਗੱਲ-ਗੱਲ ਦੇ ਉੱਤੇ ਰਿਐਕਟ ਕਰਨ ਵਾਲੇ ਰਵਨੀਤ ਬਿੱਟੂ ਜੀ, ਅਸ਼ਵਨੀ ਸ਼ਰਮਾ ਜੀ ਅੱਜ ਕਿਉਂ ਨਹੀਂ ਬੋਲ ਰਹੇ? ਅੱਜ ਜਦੋਂ ਪੰਜਾਬ ਨੂੰ ਜ਼ਰੂਰਤ ਹੈ, ਅੱਜ ਜਦੋਂ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਵੱਜ ਰਿਹਾ ਹੈਗਾ ਅੱਜ ਜਦੋਂ ਪੰਜਾਬ ਦੇ ਵਿੱਚ BBMP ਦਾ ਉੱਤੇ ਪੰਜਾਬ ਦੇ ਅਧਿਕਾਰਾਂ ਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਉਸ ਵਕਤ BJP ਦੇ ਨetaਵਾਂ ਦੀ ਖਾਮੋਸ਼ੀ ਜਿਹੜੀ ਹੈ ਉਹਦਾ ਮੀਨਿੰਗ ਤੇ ਲੋਕ ਇਹੀ ਲੈਂਦੇ ਨੇ ਕਿ ਇਹ ਕਿਤੇ ਪੰਜਾਬ ਦੇ ਨਾਲ ਗਦਾਰੀ ਤੇ ਨਹੀਂ ਸੋ ਮੈਂ ਇਸ ਵੀਡੀਓ ਦੇ ਜ਼ਰੀਏ ਪੰਜਾਬ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਤੇ ਮਾਨਯੋਗ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਨੂੰ ਔਰ BJP ਦੇ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਜੋ ਕੇਂਦਰ ਸਰਕਾਰ ਨੇ ਇੱਕ ਸਰਕੂਲਰ ਕੱਢਿਆ ਚਿੱਠੀ ਲਿਖੀ ਹੈ ਜਿਸ ਦੇ ਵਿੱਚ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਉਹ ਹਿਮਾਚਲ ਅਤੇ ਰਾਜਸਥਾਨ ਨੂੰ BBMP ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੇ ਆ ਉਸ ਦੇ ਉੱਤੇ ਤੁਹਾਡਾ ਕੀ ਵਿਚਾਰ ਹੈ ਤੁਸੀਂ ਉਸ ਦੇ ਨਾਲ ਇਤਿਫਾਕ ਰੱਖਦੇ ਹੋ ਇਸ ਫੈਸਲੇ ਦੇ ਦਾ ਸਹਿਮਤ ਹੋ ਜਾਂ ਫਿਰ ਪੰਜਾਬ ਦੇ ਹੱਕ ਦੇ ਵਿੱਚ ਇਸ ਦਾ ਵਿਰੋਧ ਕਰੋਗੇ ਇਹ ਤੁਸੀਂ ਆਪਣੀ ਸਥਿਤੀ ਜ਼ਰੂਰ ਸਪਸ਼ਟ ਕਰੋ